ਲਓ ਜੀ ਬਾਈ ਜੀ, ਪਹੁੰਚ ਗਏ ਬੱਸ ਸਟੈਂਡ। ਵੱਜ ਗਏ ਰਾਤ ਦੇ 12, 12:15। ਚਾਹ ਦੀਆਂ ਦੁਕਾਨਾਂ ਖੁੱਲ੍ਹੀਆਂ ਬਾਈ ਜੀ, ਬੱਸ ਸਟੈਂਡ ਤੇ ਖੜ੍ਹੇ ਆ। ਨਿੰਦਰ ਬਾਈ ਨੂੰ ਆਏ ਛੱਡਣ ਜੀ। ਪੰਜਾਬ ਵਾਸਤੇ ਤਿਆਰ ਆ। ਦੇਖੋ ਬਾਜ਼ਾਰ ਦੇ ਵਿੱਚ ਬਾਈ ਜੀ ਰੌਣਕਾਂ ਕਿੰਨੀਆਂ, 12, 12:15 ਵਜੇ ਦਾ ਟਾਈਮ ਆ। ਗੱਡੀਆਂ 'ਪਾ ਗੱਡੀਆਂ ਚੜ੍ਹੀਆਂ, ਪਤਾ ਨਹੀਂ ਰਾਤ ਨੂੰ ਕਿਆ ਕਰਦੇ ਬੱਸਾਂ 'ਪਾ ਬੱਸਾਂ। ਬਾਈ ਪਰੇ ਨੂੰ ਰੱਖੋ ਮਾੜੀ ਜੀ। ਮੌਲੀ ਗਿਆ ਚਾਹ ਲੈਣ ਉੱਧਰ। ਇੱਧਰ ਇਹ ਲਿਖਿਆ MAHA, ਪਤਾ ਨਹੀਂ ਕਿਆ ਮਹਾਸਾਗਰ ਲਿਖਿਆ ਹੋਇਆ ਜੀ, ਇੱਕਣੇ ਹੋਣਾ ਸ਼ਾਇਦ, ਲੱਗਦਾ ਤਾਂ ਇਸ ਤਰ੍ਹਾਂ ਹੀ ਮਹਾਸਾਗਰ ਲਿਖਿਆ ਹੋਇਆ। ਹਾਂਜੀ ਬਾਈ ਜੀ।
ਟਿਕਟ ਵੀ ਦੇਖ ਲੈ, ਜਿਵੇਂ ਜਹਾਜ਼ ਦੀ ਟਿਕਟ ਮਿਲਦੀ ਨੀ, ਐਂ ਟਿਕਟ ਮਿਲੀ ਆ।
ਹਾਂ ਜੀ, ਇਹ ਤਾਂ ਹੈ।
ਹੈਂ? ਰੱਖ ਦੇ, ਰੱਖ ਦੇ।
ਰੱਖਦੇ, ਰੱਖਦੇ।
5 ਮਿੰਟ
ਦੇ ਨਹੀਂ, ਕੋਈ ਗੱਲ ਨਹੀਂ।
5 ਮਿੰਟ ਰਹਿ ਗਏ।
ਬੱਸ ਆਉਣ ਨੂੰ?
ਇਹਦੇ ਪਰ ਵੀ 16 ਰੁਪਏ, 16 16, 32 ਰੁਪਏ।
ਇੱਕ ਮਿੰਟ, ਕੋਈ ਗੱਲ ਨਹੀਂ।
700 ਦੀ ਟਿਕਟ ਆ, 32 ਰੁਪਏ GST ਲੱਗੀ ਇਹਦੇ ਪਰ। ਪੈਸੇ ਦੇ ਦੇ।
ਲਓ ਜੀ ਬਾਈ ਜੀ, ਚਾਹ ਵੀ ਆ ਗਈ। ਚਾਹ ਦੀਆਂ ਪਿਆਲੀਆਂ ਦੇਖ ਲਓ, ਬਹੁਤ ਵਧੀਆ ਕੱਪ ਬੜੇ ਬੜੇ। ਕਾਹਨੂੰ ਕਹਿੰਦੇ ਨਜ਼ਾਰੇ ਲੈਂਦੇ ਆ। ਕੱਪ ਕਾਹਦੇ, ਬੁੱਗੀਆਂ ਹੀ ਆ ਇਹ।
ਉਹ ਐਂ ਹੁਣ ਨਿਗਾਹ ਰੱਖਿਓ ਚੰਗਾ ਮੋਲੀ ਓਏ।
ਹਾਂਜੀ, ਹਾਂਜੀ।
ਹਾਂ, ਤੁਹਾਡੀ ਜ਼ਿੰਮੇਵਾਰੀ ਆ ਹੁਣ ਦੋਵਾਂ ਦੀ।
ਠੀਕ ਆ ਜੀ।
ਆਰਾਮ ਗੱਲ ਚੰਗਾ, ਕਾਹਲੀ ਨਹੀਂ ਕਰਨੀ ਹੈਗੀ। ਸੀਜ਼ਨ the and ਜਾਂ ਸ਼ੁਰੂਆਤ, ਉਹਦਾ ਕਈ ਵਾਰ ਲਫੜਾ ਹੋ ਜਾਂਦਾ।
ਹਾਂ ਜੀ, ਹਾਂ ਜੀ।
ਤੇ ਮਸ਼ੀਨ ਲੈਣੀ ਆ, ਪਹਿਲਾਂ ਰਸਤਾ ਦੇਖ ਕੇ ਆਉਣਾ ਜਾ ਕੇ।
ਠੀਕ ਆ।
ਰਸਤੇ ਤੇ ਨਹੀਂ ਖੜਨੀ ਹੈਗੀ।
ਠੀਕ ਹੈ, ਠੀਕ ਹੈ, ਰਸਤਾ ਦੇਖ ਕੇ ਜਾਏਂਗੇ।
ਹਾਂ, ਜਿੱਥੇ ਵੀ ਜਾਣਾ ਨਾ ਮਸ਼ੀਨ ਲੈ ਕੇ, ਪਹਿਲਾਂ ਰਸਤਾ ਦੇਖ ਕੇ ਆਉਣਾ। ਬਾਕੀ ਜਿਹੜੇ ਰਸਤੇ ਤੇ ਆਪਾਂ ਗਏ ਆ, ਉਹ ਤਾਂ ਠੀਕ ਆ।
ਹਾਂ ਜੀ, ਹਾਂ ਜੀ।
ਜਿੱਥੇ ਨਵੇਂ ਨੂੰ ਜਾਣਾ, ਜਿੱਥੇ ਕਹਿਣ ਵੀ ਗਏ ਨਹੀਂ ਕਦੇ।
ਠੀਕ ਆ ਜੀ।
ਹੈਂ?
ਹਾਂ ਜੀ।
ਧਿਆਨ ਰੱਖ ਮੇਰਾ ਵੀਰ ਬਹੁਤ।
ਕੋਈ ਗੱਲ ਨਹੀਂ।
ਆ ਜਾਣਾ ਮੈਂ ਵੀ 5-7 ਦਿਨ ਨੂੰ। ਪੰਜ ਚਾਰ, 2 ਦਿਨ ਤਾਂ ਜਾਣੇ ਨੂੰ ਲੱਗਣੇ, ਤਿੰਨ ਦਿਨ ਆਉਣੇ ਲੱਗਣੇ, 6 ਦਿਨ ਇਹ ਤਾਂ ਹੋ ਗਏ, ਇੱਕ ਦਿਨ ਉੱਥੇ ਨੂੰ, 7, ਹਫ਼ਤਾ ਤਾਂ ਊਂ ਖਰਾਬ ਹੋ ਜਾਂਦਾ।
24 ਘੰਟੇ ਲੱਗਦੇ ਉਹਨੂੰ, ਕਿੰਨਾ ਵੱਧ ਟਾਈਮ ਲੱਗੂ?
24 ਘੰਟੇ ਕਿਆ, ਹੁਣ ਦੇਖ ਲੈ, 24 ਘੰਟੇ ਤੂੰ ਹੁਣ ਤੇ ਬਹਿ ਗਿਆ ਆ, 12 ਵਜੇ ਅੱਜ, 21 ਤਰੀਕ ਦੇ 12 ਵੱਜ ਗਏ।
ਹਾਂ, ਕੱਲ੍ਹ ਨੂੰ ਮੈਂ 9 ਵਜੇ
21 ਤਰੀਕ ਹੋ ਗਈ ਹੁਣ। 21, ਕੱਲ੍ਹ ਨੂੰ ਸਵੇਰੇ 9 ਵਜੇ ਚੜ੍ਹਨਾ ਹੈ। ਹੁਣ ਬੱਸ 'ਚ ਜਾਊਂਗਾ 250-300 ਕਿਲੋਮੀਟਰ, ਫਿਰ 23 ਨੂੰ ਸਵੇਰੇ ਚੱਲਣ ਲੱਗੂੰਗਾ ਨਾ, 22 ਨੂੰ, 22 ਨੂੰ ਸਵੇਰੇ ਸਾਝਰੇ ਪਹੁੰਚਣਾ।
ਚਲੋ।
2 ਦਿਨ ਤਾਂ ਲੱਗ ਏ ਜਾਂਦੇ ਆ।
ਲੱਗ ਜਾਂਦੇ ਜੀ, ਲੱਗ ਜਾਂਦੇ।
ਹੈਂ? ਬਾਕੀ ਆਉਂਦੀ ਆ ਬੱਸ, ਕਹਿੰਦਾ 5-7 ਮਿੰਟ ਤੱਕ ਆ ਜਾਣੀ।
ਤਿਆਰੀਆਂ ਪਰ ਆ?
ਹੈਂ?
ਤਿਆਰੀਆਂ ਪਰ ਆ?
ਕਹਿੰਦਾ ਆਉਣੇ ਵਾਲੀ ਆ 5-4 ਮਿੰਟ 'ਚ, ਏਸੀ ਵਾਲੀ ਬੱਸ ਆ। ਦੂਈ ਹੈਗੀ 600 ਦੀ ਹੈ, 700 ਦੀ, 100 ਰੁਪਏ ਦਾ।
100 ਕੁ ਰੁਪਏ ਦਾ ਫਰਕ ਆ।
ਨਾਲੇ ਬੱਸ ਤੇਜ਼ ਜਾਂਦੀ ਆ ਬਾਈ, ਏਸੀ ਵਾਲੀ।
ਹਾਂ, ਫਰਕ ਤਾਂ ਹੈ।
ਹਾਂ, ਬਾਕੀ ਖਿਆਲ ਰੱਖਿਓ ਚੰਗਾ।
ਠੀਕ ਹੈ ਜੀ, ਠੀਕ ਆ।
ਹਾਂ, ਮੇਰਾ ਵੀਰ, ਪੈਸੇ ਹਿਸਾਬ ਕਿਤਾਬ ਵੀ ਹੈ ਨਾ, ਕਾਪੀ ਚਾੜ੍ਹ ਕੇ ਰੱਖਣਾ ਸਾਰਾ।
ਠੀਕ ਆ ਜੀ।
ਹਾਂ, ਕੋਈ ਫਰਕ ਨਾ ਪਵੇ ਬਾਅਦ ਚ, ਕਿਤੇ ਏਜੰਟ ਐਂ ਨਾ ਕਹੇ ਵੀ ਤੂੰ ਚੱਲ ਗਿਆ ਤਾਂ ਫਰਕ ਪੈ ਗਿਆ।
ਫਰਕ ਕਾਹਤੇ ਪਾਊਂਗਾ?
ਤੁਹਾਡੀ ਜਵਾਬਦਾਰੀ ਆ ਦੋਹਾਂ ਦੀ ਹੁਣ।
ਠੀਕ ਆ ਜੀ।
ਠੀਕ ਆ ਮੌਲੀ, ਆਰਾਮ ਨਾਲ, ਕਾਹਲੀ ਨਹੀਂ ਕਰਨੀ ਮੇਰਾ ਵੀਰ, ਦੋ ਚਾਰ ਵਿੱਘੇ ਘੱਟ ਵੱਢ ਹੋ ਜਾਣਗੇ।
ਉਹ ਬਾਈ, ਲਾਸਟ ਬੱਸ ਆ ਤੇਰੀ, ਲਾਸਟ ਬੱਸ ਆ ਬਸ। ਇਹ ਲਓ ਜੀ, ਇਹਨਾਂ ਦੀ ਵੀ ਲਾਸਟ ਬੱਸ ਆ।
ਬੰਦ ਕਰਤਾ।
ਲੌਕ ਲਾ ਤੇ ਵੀਰੇ, ਇਹਨਾਂ ਨੇ ਵੀ ਬੰਦ ਕਰਤਾ, ਲਾਸਟ ਬੱਸੇ ਜਾਣੀ ਹੈ।
ਦੇਖ ਲੈ ਭਜਨ, ਆਪਣੇ ਆਪਾਂ ਸੌਂ ਜੰਨੇ ਆ। ਮੈਂ ਤੇਰੇ ਸਾਹਮਣੇ ਚਾਹ ਦੀ ਦੁਕਾਨ ਪਰ ਕਿਵੇਂ ਰੌਣਕ ਲੱਗੀ ਪਈ, ਉਹ ਬੰਦੇ ਖੜੇ ਆ, ਆਪਾਂ ਬੈਠੇ ਆ, ਹਨਾ?
ਬਾਈ, ਬਾਜ਼ਾਰ ਖੁੱਲਾ ਪਿਆ ਪੂਰਾ ਐਨ, ਦੇਖੋ ਤਾਂ ਮਾਰਕੀਟ ਕਿਹੜਾ ਜਗਮਗ ਜਗਮਗ ਕਰਦੀ ਆ। ਬੱਸਾਂ ਜਿਹੜੀਆਂ ਦੁਕਾਨਾਂ ਵੀ ਖੁੱਲੀਆਂ ਪੂਰੀਆਂ ਐਨ।
ਬਸ ਲਾਸਟ ਬੱਸ ਤੀ ਬਾਈ ਆਪਣੀ।
ਲਾਸਟ ਬੱਸ ਆ ਬਾਈ ਇਹ, ਤਾਂ ਹੀ ਲੌਕ ਲਾਤੇ ਨੇ।
ਆਈ ਹੈ ਨਹੀਂ ਇਹ। ਉਹ ਪਹਿਲੀ ਦੁਕਾਨ ਬੰਦ ਕਰਤੀ।
ਟਾਈਮ ਹੋ ਗਿਆ, ਬੱਸ ਬਿਠਾਲ ਕੇ ਜਾਣਾ ਇਹਨਾਂ ਨੇ।
ਲਓ ਜੀ ਬਾਈ, ਬੱਸ ਦੇ ਵਿੱਚ ਆ ਗਏ, ਏਸੀ ਚੱਲਦਾ, ਇੱਕ ਆਹ ਦੋ ਲੱਗੇ ਹੋਏ ਆ, ਇੱਕ ਉਹ ਲੱਗਿਆ ਹੋਇਆ ਪੈਰਾਂ ਦੇ ਲਵੇ। ਬਾਕੀ ਆਪਾਂ ਬੈਗ ਰੱਖ ਕੇ ਆਪਣਾ ਨਾ ਨਜ਼ਾਰੇ ਜਿਹਾ ਆਪਣਾ ਪੈ ਗਏ। ਬਾਹਰ ਤਾਂ ਹੈਗਾ ਹਨੇਰਾ, ਕੁਛ ਨਹੀਂ ਦਿਖਣਾ, ਸਵੇਰੇ ਦਿਖਾਵਾਂਗੇ। ਅਹਿਮਦਾਬਾਦ ਪਹੁੰਚਣਾ ਆਪਾਂ ਨੇ ਹੁਣ। ਬਾਕੀ ਰੋਡ ਦਿਖਦਾ ਨਾ, ਬੜੀਆਂ ਘੈਂਟ ਬੱਸਾਂ ਬਾਈ, ਐਨ ਬਿਲਕੁਲ ਬੰਦ ਬਲੌਕ ਹੋ ਜਾਂਦਾ ਇੱਕ ਡੱਬਾ, ਸੀਟ ਆ ਨਾ ਜਿਹੜੀ ਆਪਣੀ ਪੈ ਕੇ ਜਾਣ ਦੀ ਹੁੰਦੀ ਹੈ। ਚਲੋ ਮਿਲਾਵਾਂਗੇ ਤੁਹਾਨੂੰ ਸਵੇਰੇ ਜਾਂ ਹੋਟਲ ਤੇ ਰੁਕੂਗਾ, ਦਿਖਾਵਾਂਗੇ ਵੀ ਤੁਹਾਨੂੰ ਉੱਥੇ। ਬਈ ਸਵੇਰੇ ਸਵੇਰੇ ਦਾ ਹੋ ਗਿਆ ਟਾਈਮ, ਸੁਬਹ ਸੁਬਹ ਦਾ। ਵੀ ਦੇਖੋ ਅਹਿਮਦਾਬਾਦ ਦੀ ਨਾ ਬੱਸ ਨੇ 7:30 ਵਜੇ ਲਾਤਾ, 12 ਵਜੇ ਆਪਾਂ ਬੈਠੇ ਤੇ ਉਹਦੇ ਬਾਅਦ ਹੁਣ ਅਹਿਮਦਾਬਾਦ ਦੇ ਵਿੱਚ ਆਪਾਂ ਆਟੋ ਕਰਿਆ, ਸਮਰਾਵਤੀ ਸਟੇਸ਼ਨ ਹੈ ਨਾ, ਸਾਬਰਮਤੀ, ਉੱਥੇ ਪਹੁੰਚਣਾ ਹੁਣ। ਬਹੁਤ ਜ਼ਿਆਦਾ ਟ੍ਰੈਫਿਕ ਆ ਬਾਈ ਉਰੇ ਵੀ। ਆਪਾਂ ਕਹਿ ਦਿੰਦੇ ਆ ਨਾ ਗੁਜਰਾਤ ਦੇ ਵਿੱਚ ਅਹਿਮਦਾਬਾਦ ਬੜਾ ਉਹ ਆ, ਆਟੋ ਵਾਲੇ ਜ਼ਿਆਦਾ ਥੋੜਾ ਜਿਹਾ ਧੱਕਾ ਖੜਕਾ ਦਿੰਦੇ ਆ। ਬਾਕੀ ਸਰਕਾਰੀ ਬੱਸ ਬੜੀ ਚੱਲਦੀ ਆ ਬਾਈ, ਸੁਵਿਧਾ ਸਫਾਈ ਦੇ ਮਾਮਲੇ 'ਚ ਨਾ ਤਾਂ ਆਪਾਂ ਕਹਿ ਦਈਏ ਵਧੀਆ, ਠੀਕ ਆ, ਬਹੁਤ ਸੋਹਣਾ। ਆਹ ਮੇਨ ਸਟੇਸ਼ਨ ਆ ਨਾ ਰੇਲਵੇ ਆ ਨਾ, ਇੱਥੇ ਤੇ ਬਾਈ ਸੀਟ ਨਹੀਂ ਸੀ ਮਿਲੀ। ਇਹ ਆ ਗਿਆ ਮੇਨ ਰੇਲਵੇ ਸਟੇਸ਼ਨ ਆ ਜਿਹੜਾ ਅਹਿਮਦਾਬਾਦ ਦਾ, ਇੱਥੇ ਤੇ ਆਪਾਂ ਨੂੰ ਸੀਟ ਨਹੀਂ ਮਿਲੀ। ਜਿਹੜੀ ਸੀਟ ਮਿਲੀ ਆ ਨਾ ਆਪਾਂ ਨੂੰ, ਉਹ ਮਿਲੀ ਆ ਸਾਬਰਮਤੀ ਰੇਲਵੇ ਸਟੇਸ਼ਨ ਤੋਂ। ਬਾਕੀ ਇਲੈਕਟ੍ਰੋਨਿਕ ਗੱਡੀ ਬਹੁਤ ਆ ਰਿਹਾ, ਇਲੈਕਟ੍ਰੋਨਿਕ ਜਾਂਦੀ ਹੈ। ਆਟੋ ਤੇ ਆਟੋ ਚੜਿਆ ਪਿਆ ਬਾਈ। ਉਤਰ ਕੇ ਹੁਣ ਚਾਹ ਚੁ ਪੀਏ, ਨਾਲੇ ਦੇਖਦੇ ਆ ਫਿਰ। 9, 9:30 ਵਜੇ ਟ੍ਰੇਨ ਆ, ਵੈਸੇ ਤਾਂ 7:27 ਹੋਏ ਆ, 9:30 ਵਜੇ ਟ੍ਰੇਨ ਆ। ਹਜੇ ਦੇਖਾਂਗੇ ਮਾੜਾ ਮੋਟਾ ਸਟੇਸ਼ਨ ਤੇ ਪਹੁੰਚ ਜਾਈਏ ਬਾਈ, ਹੈ ਨਾ, ਕਿਉਂ ਟ੍ਰੇਨ ਨੇ ਤਾਂ ਆਪਾਂ ਨੂੰ ਉਡੀਕਣਾ ਨਹੀਂ ਹੈਗਾ, ਆਪਾਂ ਨੇ ਉਹਨੂੰ ਉਡੀਕਣਾ। ਇੱਕ ਆਟੋ ਵਾਲਾ ਕਹਿੰਦਾ 250 ਆ, ਵਿਚਾਰਾ ਬਾਬਾ ਵਧੀਆ ਬੰਦਾ ਮਿਲਿਆ, 100 ਰੁਪਏ ਚ ਲੈ ਕੇ ਚੱਲਿਆ, 8 ਕਿਲੋਮੀਟਰ ਆ, ਚਲੋ ਤਾਂ ਜਾਇਜ਼ ਹੈ। ਕਿ 250 ਮੰਗੇ, ਕਹਿੰਦਾ ਬੌਣੀ ਦਾ ਟਾਈਮ ਆ।
ਲਓ ਜੀ ਬਾਈ, ਆ ਗਈ ਤੀ ਟ੍ਰੇਨ, ਬਹਿ ਗਏ ਤੇ ਆਪਾਂ B3 ਡੱਬਾ ਆਪਣਾ AC। ਬਾਕੀ ਆ ਰਾਜਸਥਾਨ ਦੇ ਜੰਗਲਾਂ 'ਚ ਆ ਗਏ, ਗੁਜਰਾਤ ਤਾਂ ਲੰਘੇ ਆਏ। ਇਹ ਹੁਣ ਪਤਾ ਨਹੀਂ ਸਟੇਸ਼ਨ ਪਤਾ ਨਹੀਂ ਕਿਹੜਾ ਇਹ ਆਇਆ। ਹੁਣ ਆਪਾਂ ਰਾਜਸਥਾਨ ਦੇ ਵਿੱਚ ਆ ਗਏ। ਆਹ ਡੱਬਾ ਹੈ ਆਪਣਾ AC ਵਾਲਾ B3, 27 number seat ਆ। ਇੱਧਰ ਨੂੰ ਤਾਂ ਮੈਂ ਦੇਖਦਾ ਹੁੰਦਾ ਸਵੇਰ ਦੇ, ਕੋਈ ਲੱਗਦਾ ਹੀ ਨਹੀਂ ਥੱਲੇ ਤਾਂ, ਨਾ ਕਣਕ ਨਾ ਝੋਨਾ, ਕੁਛ ਵੀ ਨਹੀਂ ਦਿਖਦਾ ਉਰੇ ਤਾਂ। ਬਾਕੀ ਕਿਤੇ ਕਿਤੇ ਸਰ੍ਹੋਂ ਜਿਹੀ ਵੱਢੀ ਹੋਈ ਲੱਗਦੀ ਆ। ਤੇ ਸਵੇਰੇ 6 ਵਜੇ ਤਾਰੂਗੀ ਆਪਾਂ ਨੂੰ ਅੰਬਾਲੇ। ਬਾਕੀ ਦੇਖਦੇ ਨੇ, ਹਿਮਾਚਲ ਜਾਣਾ ਹੈ, ਜੇ ਚੰਡੀਗੜ੍ਹ ਨੂੰ ਹੋ ਕੇ ਗਈ ਤਾਂ ਆਪਣੇ ਪਿੰਡੇ ਮੋਰਿੰਡੇ ਹੀ ਉਤਰਾਂਗੇ। ਜੰਗਲੇ ਜੰਗਲ ਪਿਆ ਬਾਈ ਨਾਲ ਦੀ ਨਾਲ ਲਾਈਨ ਦੇ ਐਨ ਪੂਰਾ। ਅਜਮੇਰ ਸ਼ਰੀਫ ਰਾਜਸਥਾਨ ਦੇ ਵਿੱਚ, ਜੈਪੁਰ ਦੇ ਲਾਗੇ ਹੀ ਆ ਬਸ ਹੁਣ ਤਾਂ ਸਮਝ ਲਓ। ਇੱਧਰ ਖੜਾ ਇੰਜਣ ਰੇਲਵੇ ਸਟਾਰਟ। ਕਿੰਨੇ ਸੋਹਣੇ ਲੱਗਦੇ ਆ ਪਹਾੜੀ ਇਲਾਕਾ। ਮਤਲਬ ਰੇਲਵੇ ਦੇ ਉੱਤੇ ਵੀ, ਗੱਠੀਆਂ ਦੇ ਉੱਤੇ ਦੀ ਪੁਲ ਲਾਇਆ ਹੋਇਆ ਮੋਟਰਸਾਈਕਲ ਲੰਘਣ ਨੂੰ ਵੀ। ਅਜਮੇਰ ਸ਼ਰੀਫ। ਬਾਈ ਪਹੁੰਚ ਗਏ ਅੰਬਾਲੇ। ਕਰਤੀ ਐਂਟਰੀ। ਬਸ ਪੰਜਾਬ ਦੀ ਐਂਟਰੀ ਲੱਗੇ ਆ ਹੁਣ ਕਰਨ। ਅੰਬਾਲੇ ਪਹੁੰਚ ਗਏ। ਮੈਂ ਇਹਦੇ ਬਾਅਦ ਹੁਣ ਆਪਣਾ ਹਨਾ ਟੂਰ ਹੈ, ਜਾਣੀ ਆ ਬਾਈ ਗੱਡੀ ਹਿਮਾਚਲ ਨੂੰ। ਬੜਾ ਵਧੀਆ ਰਿਹਾ ਸਫ਼ਰ ਹਨਾ, ਸੀਟ ਵਧੀਆ ਤੀ, ਨਾਲ ਜਿਹੜੇ ਸਫ਼ਰ ਕਰਨ ਵਾਲੇ ਵੀਰ ਤੇ ਹਿਮਾਚਲ ਦਾ ਇੱਕ ਵੀਰ ਆਪਣੇ, ਦੋ ਤਿੰਨ ਆਪਣੇ ਗੁਜਰਾਤ ਦੇ ਆ ਵੀਰ, ਲੁਧਿਆਣੇ ਆ ਨਾ ਫੈਕਟਰੀਆਂ ਫੂਕਟਰੀਆਂ 'ਚ ਕੰਮ ਕਰਦੇ ਆ। ਬੜਾ ਵਧੀਆ ਸਫ਼ਰ ਰਿਹਾ, ਨਜ਼ਾਰੇ ਦਾ ਪਤਾ ਹੀ ਨਹੀਂ ਲੱਗਿਆ। ਰਾਤ ਤਾਂ ਸੌਂ ਕੇ 9:30 ਵਜੇ ਸੌਂ ਗਏ ਤੇ ਹੁਣ ਉੱਠੇ ਆ, 7:30 ਹੋ ਗਏ, ਅੰਬਾਲੇ ਆ ਕੇ ਅੱਖ ਖੁੱਲ੍ਹੀ ਆ। ਹੁਣ ਆਪਾਂ ਜਾਵਾਂਗੇ ਸਿੱਧਾ ਮੋਰਿੰਡੇ। ਮੋਰਿੰਡੇ ਦਾ ਰੇਲਵੇ ਸਟੇਸ਼ਨ ਆ ਨਾ, ਆਪਣੇ ਲਾਗੇ ਹੀ ਪੈਂਦਾ ਉਹ, ਚੰਡੀਗੜ੍ਹ ਤੋਂ ਅੱਗੇ, ਮੋਹਾਲੀ ਤੋਂ ਅੱਗੇ ਮੋਰਿੰਡੇ ਦਾ ਸਟੇਸ਼ਨ ਆ, ਉੱਥੇ ਜਾਵਾਂਗੇ। ਬਾਕੀ ਟਿਕਟ ਆਪਣੀ ਅੰਬਾਲੇ ਤੱਕ ਦੀ, ਹੁਣ TT ਨੂੰ ਕਿਹਾ, ਮੈਂ ਕਿਹਾ ਟਿਕਟ ਬਣਾ ਦੇ ਯਾਰ ਅੱਗੇ ਦੀ, ਮੈਂ ਕੋਲ ਉਤਰ ਜੂੰਗਾ ਨਾ, ਪਿੰਡ ਦੇ ਆਪਣੇ ਲਾਗੇ ਚੱਲ ਜੂੰਗਾ, ਉਹ ਵੀ 15-20 ਮਿੰਟ ਲੱਗਦੇ ਆ ਉੱਥੇ ਤੇ ਜਾਣੇ ਨੂੰ। ਕਹਿੰਦਾ ਕੋਈ ਨਹੀਂ, ਬਣਾ ਦਿੰਦਾ। ਬਾਕੀ ਮੌਸਮ ਬੱਦਲਬਾਜੀ ਹੋਈ ਹੋਈ ਆ, ਕਣੀਆਂ ਜਿਹੀਆਂ ਤਾਂ ਗਿਰਨ ਲੱਗ ਗਈਆਂ ਨੇ ਹੁਣ। ਚਲੋ ਜੇ ਉਤਰਦੇ ਆ ਫਿਰ ਚੱਲ ਦਿਖਾਉਂਦੇ ਆ ਤੁਹਾਨੂੰ ਫਿਰ ਅੱਗੇ ਚੱਲ ਕੇ ਵੀ। ਲਓ ਜੀ ਬਾਈ, ਪਹੁੰਚ ਗਏ ਮੋਹਾਲੀ। ਮੋਹਾਲੀ ਤੋਂ ਬਾਅਦ ਹੁਣ ਆਪਾਂ ਉਤਰਨਾ ਮੋਰਿੰਡੇ।
ਰੰਗਲੇ ਪੰਜਾਬ ਦੀ ਐਂਟਰੀ ਹੈ ਨਾ, ਇਹ ਤਸਵੀਰਾਂ ਹੈ ਨਾ, ਝਾਤੀਆਂ ਬਾਈ, ਜਿਹੜੇ ਚੀਜ਼ ਆਪਾਂ ਆਲੇ ਦੁਆਲੇ ਦੇਖਦੇ ਆ ਲਾਈਨ ਦੇ ਪਿੱਛੇ ਕਿਤੇ ਨਹੀਂ ਦਿਖੀ ਹੈਗੀ। 1000-1200 ਕਿਲੋਮੀਟਰ ਕੱਢਿਆ ਟ੍ਰੇਨ ਦੇ ਵਿੱਚ। ਆਪਾਂ ਹੁਣ ਆਪਣੇ ਪੰਜਾਬ ਦੇ ਵਿੱਚ ਐਂਟਰੀ ਕਰ ਗਏ। ਹਰਿਆ ਭਰਿਆ ਹਨਾ, ਵਧੀਆ, ਨਾਲ ਕਲੋਨੀਆਂ, ਮਕਾਨ ਮਕੂਨ ਵਗੈਰਾ ਵਧੀਆ। ਜਿਹੜੀ ਪੰਜਾਬ ਦੀ ਪਹਿਚਾਣ ਆ, ਉਹ ਤਾਂ ਪੰਜਾਬ ਦੀ। ਹਜੇ ਕਣਕਾਂ ਬਾਈ ਪੰਜਾਬ ਦੇ ਵਿੱਚ ਹਰੀਆਂ ਪਈਆਂ। ਮੈਨੂੰ ਲੱਗਦਾ ਐਤਕੀ ਵੀ 20 ਅਪ੍ਰੈਲ ਤੇ ਬਾਅਦ ਇਹ ਕੰਮ ਚੱਲੂ, ਜਿਹੜੇ ਹਿਸਾਬ ਨਾਲ ਕਣਕਾਂ ਦੇਖਦੇ ਆ। ਆਹ ਸਾਰੀਆਂ ਕਣਕਾਂ ਹੀ ਖੜੀਆਂ, ਜਮਾਂ ਹੀ ਹਰਿਆਈ ਮਾਰਦੀਆਂ ਅੱਜ ਤਾਂ। ਟਾਈਮ ਨਾਲ ਟ੍ਰੇਨ ਪਹੁੰਚ ਗਈ ਪੂਰੇ ਐਨ, ਕੋਈ ਜ਼ਿਆਦਾ ਲੇਟ ਨਹੀਂ ਹੋਈ, ਅੱਧਾ ਘੰਟਾ ਲੇਟ ਆ। ਫਾਹੇ ਵੱਢਦੀ ਜਾਂਦੀ ਆ। ਆਹ ਕਣਕਾਂ ਬਾਈ ਹਜੇ ਤਾਂ ਮਾੜੀ ਮਾੜੀ ਪੀਲਕ ਫੜੀ ਆ, ਇਹ ਤਾਂ 20 ਅਪ੍ਰੈਲ ਤੇ ਬਾਅਦ ਇਹ ਕੰਮ ਚੱਲੂਗਾ। ਸਾਡਾ ਏਰੀਆ ਤਾਂ 20 ਅਪ੍ਰੈਲ ਤੇ ਬਾਅਦ ਹੀ ਚੱਲੂਗਾ। ਲਓ ਜੀ ਬਾਈ, ਪਹੁੰਚ ਗਏ ਘਰੇ। ਉਹ ਤੋਂ ਬਾਅਦ ਗੱਡੀ ਚੱਕੀ, ਸਿੱਧਾ ਹਸਪਤਾਲ ਨੂੰ ਸਿੱਧੀ ਕਰਤੀ, ਜਿਹੜੀ ਉਹ ਤੁਹਾਨੂੰ ਦੱਸਿਆ ਤਾ ਨਾ ਵੀ ਢੂਹੀ ਦੀ ਰੜਕ ਜੀ ਆ। ਬਾਕੀ ਪੰਜਾਬ ਦੇ ਵਿੱਚ ਬਾਈ ਕਣਕਾਂ ਹਜੇ ਸਾਡੇ ਏਰੀਏ 'ਚ ਤਾਂ ਵੈਸੇ ਇਹੋ ਜਿਹੀਆਂ ਕਣਕਾਂ ਹਜੇ, ਇਹੋ ਜਿਹੀਆਂ ਸਰੋਂ ਐ। ਆਹ ਸਰੋਂ ਖੜੀ ਆ, ਆਹ ਕਣਕਾਂ ਖੜੀਆਂ। ਹੁਣ ਆਪਾਂ ਚੱਲੇ ਆ ਰੋਪੜ ਨੂੰ, ਸ਼੍ਰੀ ਚਮਕੌਰ ਸਾਹਿਬ ਪਹੁੰਚਣੇ ਵਾਲੇ ਆ। ਆਹ ਦੇਖੋ ਕਣਕਾਂ ਇੱਧਰ, ਹਜੇ ਤਾਂ ਬਹੁਤ ਹਰਾ ਮਾਲ ਪਿਆ, ਤਾਂ ਐਂ ਲੱਗਦਾ ਵੀ ਇਹ 15-20 ਤਰੀਕ ਨੂੰ ਕੰਮ ਚੱਲੂ ਸਾਡਾ ਏਰੀਆ ਤਾਂ। ਬਾਕੀ ਹੋਰ ਦਾ ਪਤਾ ਨਹੀਂ, ਆਪਣੇ ਏਰੀਏ ਦੀ ਗੱਲ ਕਰਦੇ ਆ। ਕਣਕਾਂ ਵਧੀਆ ਬਾਈ, ਸ਼ਾਨਦਾਰ ਆ ਖੜੀਆਂ ਕਣਕਾਂ ਨੇ। ਪਿਛਲੇ ਸਾਲ ਤਾਂ ਨਾ ਸਾਰੀਆਂ ਕਣਕਾਂ ਗਿਰਨ ਗਏ, ਜ਼ਿਮੀਂਦਾਰਾਂ ਨੂੰ ਬਹੁਤ ਨੁਕਸਾਨ ਹੋਇਆ ਤਾ। ਮਸ਼ੀਨਾਂ ਵਾਲਿਆਂ ਦਾ ਜ਼ਿਆਦਾ ਹੋਇਆ, ਜ਼ਿਮੀਂਦਾਰਾਂ ਦਾ ਜਿਹੜਾ ਹੋਣਾ ਹੀ ਹੋਣਾ, ਨਾਲ ਮਸ਼ੀਨਾਂ ਦਾ ਵੀ ਬਹੁਤ ਹੋਇਆ ਤਾ। ਮੈਕਣੇ ਰੱਖੇ ਮਹਾਰਾਜ ਹੁਣ ਸੁੱਖ ਸ਼ਾਂਤੀ। ਇਹ ਰੋਡ ਨਿਕਲਿਆ ਸਾਡੇ ਕੋਲ ਨੂੰ ਬੜਾ, ਇਹਦਾ ਕੰਮ ਮਾਰੋ ਮਾਰ ਚੱਲ ਰਿਹਾ। ਜਾਂ ਗਏ ਤੇ ਨਾ ਪੁਲ ਨਹੀਂ ਤਾਂ ਲੱਗਿਆ ਅਜੇ, ਹੁਣ ਇਹਦਾ ਪੁਲ ਪਾਲ ਲੱਗ ਗਿਆ। ਹੁਣ ਆਪਾਂ ਗੱਡੀ ਚੱਕੀ ਆ, ਸਿੱਧਾ ਰੋਪੜ ਨੂੰ ਕਰਤੀ ਸਿੱਧੀ। ਸਰਜੀਤ ਡਾਕਟਰ ਆ ਉੱਥੇ, ਮੈਂ ਕਿਹਾ ਉਹਨੂੰ ਦਿਖਾ ਲੈਂਦਾ। ਅੱਗੇ ਵੀ ਮੈਨੂੰ ਪ੍ਰੋਬਲਮ ਆ ਗਈ ਤੀ, ਉਹਨੂੰ ਐਕਸਰਸਾਈਜ਼ ਦੱਸੀ ਤੀ। ਵੈਸੇ ਉਹ ਐਕਸਰਸਾਈਜ਼ ਕਰੀ ਬਹੁਤ ਐਤਕੀ ਵੀ। ਇਹ ਕਰਿਆ ਨਹੀਂ ਹੈਗਾ ਕੰਮ ਉਹ ਐਕਸਰਸਾਈਜ਼ ਨੇ। ਪਿਛਲੀ ਵਾਰ ਮੈਨੂੰ ਕਈ ਸੀਜ਼ਨ ਹੋ ਗਏ ਜਦ ਦਿੱਕਤ ਆ ਗਈ ਤੀ, ਜਦ ਤਾਂ ਐਕਸਰਸਾਈਜ਼ ਨੇ ਕਰਤਾ ਤਾ ਕੰਮ। ਐਤਕੀ ਪਤਾ ਨਹੀਂ ਐਕਸਰਸਾਈਜ਼ ਵੀ ਨਹੀਂ ਕੰਮ ਕਰਦੀ ਹੈਗੀ। ਬਾਕੀ ਮੈਂ ਕਿਹਾ ਚਲੋ ਇੱਕ ਵਾਰ ਦਿਖਾ ਏ ਆਉਂਦੇ ਆ ਨਾ ਬਾਈ, ਅਜੇ ਸੀਜ਼ਨ ਕੋਟੇ ਦੇ ਆਪਣੇ ਚੱਲਣਾ ਹੋਰ, ਰਾਜਸਥਾਨ ਦੇ ਵਿੱਚ ਮਸ਼ੀਨ ਆਉਣੀ ਆ, ਅਜੇ ਦੇਖਦੇ ਆ ਵੀ ਆਪਣੇ ਉੱਧਰ ਪਾਲੀ ਵਾਲੀ ਸਾਈਡ ਚਲਾਵਾਂਗੇ ਹਨਾ। ਬਾਕੀ ਏਸੀ ਵਾਲੀ ਮਸ਼ੀਨ ਲਿਜਾਣੀ ਆ ਵੀ ਸੀਟ ਤੇ ਤਾਂ ਚਲੋ ਬਹਿਣਾ ਹੀ ਪੈਂਦਾ, ਉਹ ਮਸ਼ੀਨ ਨਹੀਂ ਚਲਾਵਾਂਗੇ ਤਾਂ ਮੋਟਰਸਾਈਕਲ ਤਾਂ ਚੱਲੂਗਾ ਹੀ। ਤੇ ਔਖਾ ਹੋ ਜਾਂਦਾ ਬਾਈ ਐਂ ਪੰਜਾਬ ਦੇ ਵਿੱਚ। ਚਲੋ ਇਲਾਜ ਹੈ ਨਾ ਆਪਣੇ ਬੰਦੇ ਕੋਲ ਹੋ ਜਾਵੇ, ਉਹ ਵਧੀਆ ਹੁੰਦਾ। ਬਾਕੀ ਜੇ ਬਾਹਰ ਵਾਲੇ ਏਰੀਆ ਦੇ ਵਿੱਚ ਇਲਾਜ ਲੂਜ ਤੁਹਾਨੂੰ ਪਤਾ ਹੀ ਆ ਵੀ ਇੱਕ ਤਾਂ ਡਾਕਟਰ ਨੂੰ ਉੱਥੇ ਭਾਸ਼ਾ ਨਹੀਂ, ਗੁਜਰਾਤ ਦੇ ਵਿੱਚ ਕਰਾਇਆ ਇਲਾਜ, ਉਹਨੂੰ ਭਾਸ਼ਾ ਨਹੀਂ ਸਮਝ ਆਈ ਪਹਿਲਾਂ ਤਾਂ, ਨਾ ਮੈਨੂੰ ਉਹਦੀ ਆਈ, ਨਾ ਉਹਦੀ ਮੈਨੂੰ ਆਈ, ਨਾ ਮੈਨੂੰ ਉਹਦੀ ਆਈ, ਉਲਟਾ ਹੀ ਰਿਹਾ ਕੰਮ। ਫਿਰ ਚਲੋ ਉਹਨੇ ਗੋਲੀਆਂ ਗਾਲੀਆਂ ਦਿੱਤੀਆਂ, ਫਰਕ ਤਾਂ ਪਿਆ ਤਾਂ ਜ਼ਰੂਰ। ਉਹਨੇ ਕਿਹਾ ਤਾ ਵੀ ਮੋਟਰਸਾਈਕਲ ਨਹੀਂ ਚਲਾਉਣਾ ਹੈਗਾ 5-4 ਦਿਨ। ਮੈਂ ਕਿਹਾ ਯਾਰ ਮੋਟਰਸਾਈਕਲ ਮੇਰੇ ਕੋਲ ਕਿਵੇਂ ਸਰੂਗਾ, ਕਿਵੇਂ ਸਾਰਾਂਗੇ ਅਸੀਂ? ਚਲੋ ਲੰਘ ਗਿਆ ਸਮਾਂ ਉਹ ਵੀ ਹੈ ਨਾ। ਬਾਕੀ ਨਿਆਣਿਆਂ 'ਚ ਆ ਗਏ ਬਾਈ, ਡੇਢ ਦੋ ਮਹੀਨੇ ਬਾਅਦ ਆ ਕੇ ਇੱਕ ਸੱਚੀ ਗੱਲ ਆ ਬਈ, ਨਿਆਣਿਆਂ ਨੂੰ ਦੇਖ ਕੇ ਤਾਂ ਭੁੱਖੇ ਭੁੱਖੇ ਮਰ ਜਾਂਦੀ ਆ ਹਨਾ। ਇੰਨਾ ਥਕੇਵਾਂ ਤਾਂ ਪਰਸੋਂ ਰਾਤ ਦਾ ਤੁਰਿਆ ਆਇਆ ਤਾਂ ਨੇ ਵੀ ਕੋਈ ਮੰਨ ਲਓ ਪਤਾ ਹੀ ਨਹੀਂ ਲੱਗਿਆ ਹੈਗਾ। ਆ ਕੇ ਨਿਆਣਿਆਂ ਨੂੰ ਮਿਲੇ ਤਾਂ ਬਸ ਐਂ ਕਹਿ ਲਓ ਵੀ ਥਕੇਵੇਂ ਦਾ ਪਤਾ ਹੀ ਨਹੀਂ ਹੈਗਾ ਵੀ ਦੋ ਤਿੰਨ ਦਿਨ ਚੱਲ ਕੇ ਆਏ। ਚਲੋ ਠੀਕ ਹੈ ਜੀ, ਇਹ ਵੀਡੀਓ ਆਪਣੀ ਛੋਟੀ ਜਿਹੀ ਹੁਣ ਇੱਥੇ ਕੁ ਤੱਕ ਰਹੀ ਤੀ, ਬਾਕੀ ਅਗਲੀ ਵੀਡੀਓ ਮਿਲਾਂਗੇ ਹੁਣ ਤੁਹਾਨੂੰ। ਧੰਨਵਾਦ ਜਦ ਤੱਕ ਜੀ।